ਤਾਨਾਸ਼ਾਹੀ ਦੇ ਕਾਨੂੰਨਾਂ ਨੂੰ ਲੋਕਤੰਤਰ 'ਚ ਕਿੱਦਾਂ ਲਾਗੂ ਕਰ ਸਕਦੇ ਹੋ? ਔਰ ਫਿਰ ਲੋਕਤੰਤਰ ਦੀ ਪਾਵਰ ਵੋਟਾਂ ਦੇ ਨਾਲ ਹੈ। ਵੋਟਰ ਨੇ ਪਾਵਰ ਦੇ ਕੇ ਐਮਐਲਏ ਬਣਾਇਆ, ਐਮਪੀ ਬਣਾਇਆ, ਉਹਦੇ 'ਚ ਮੰਤਰੀ ਬਣਿਆ। ਪਾਵਰ ਵੋਟਾਂ ਦੀ, ਉਹ ਵੋਟਰ ਦਾ ਕੋਈ ਕੰਟਰੋਲ ਹੀ ਹੈ ਨਹੀਂ ਸਿਵਾਏ 5 ਸਾਲ 'ਚ ਇੱਕ ਵਾਰੀ ਵੋਟ ਪਾਉਣ ਤੋਂ। ਵੋਟਰ ਹੀ ਐਮਐਲਏ, ਐਮਪੀ ਨੂੰ ਨਹੀਂ ਮਿਲ ਸਕਦਾ, ਦੱਸੋ। ਠੀਕ ਹੈ ਨਾ? ਇਸ ਕਰਕੇ ਜਦੋਂ ਸਾਨੂੰ ਗਿਆਨ ਹੀ ਨਹੀਂ ਹੈ, ਅਸੀਂ ਆਪਣੀ ਦਬਾਅ ਹੀ ਨਹੀਂ ਪਾਇਆ ਸਿਸਟਮ ਦੇ ਉੱਪਰ ਕਿ ਜਿਹੜੀ ਸਾਡੀ ਪ੍ਰਸ਼ਾਸਨਿਕ ਪ੍ਰਣਾਲੀ ਹੈ, ਇਹਨੂੰ ਲੋਕਤੰਤਰਿਕ ਬਣਾਓ, ਲੋਕਤੰਤਰ ਦੇ ਹਿਸਾਬ ਨਾਲ ਬਣਨੀ ਚਾਹੀਦੀ ਹੈ। ਇਹ ਬ੍ਰਿਟਿਸ਼ ਕਾਨੂੰਨਾਂ ਦੇ ਹਿਸਾਬ ਨਾਲ ਥੋੜ੍ਹਾ ਚੱਲਣੀ ਚਾਹੀਦੀ ਹੈ। ਪੁਲਿਸ ਐਕਟ ਕਦੋਂ ਦਾ ਬਣਿਆ ਹੋਇਆ ਹੈ? ਆ ਜਿਹੜੇ ਕ੍ਰਿਮੀਨਲ ਲਾਅ ਅਮੈਂਡਮੈਂਟ ਹੋਈ ਹੈ, ਇਹ ਕਦੋਂ ਹੋਈ ਹੈ? 2024 ਚ ਜਾ ਕੇ ਲਾਗੂ ਹੋਏ ਨੇ। 2023 ਦੀ ਅਮੈਂਡਮੈਂਟ ਹੈ। ਇਹ ਕਦੋਂ ਦੇ ਭਾਰਤ ਦੇਸ਼ ਆਜ਼ਾਦ ਹੋਇਆ ਤਾਂ ਕਦੋਂ ਦੇ ਕ੍ਰਿਮੀਨਲ ਲਾਅ ਚੱਲਦੇ ਪਏ। ਹਾਲੇ ਵੀ ਜਿਹੜੇ ਕ੍ਰਿਮੀਨਲ ਲਾਅ ਨੇ, ਇਹ ਪੂਰੀ ਤਰ੍ਹਾਂ ਠੀਕ ਨਹੀਂ ਹੈ।
ਜਿਹੜੇ ਆਈਪੀਸੀ ਤੋਂ
ਸਭ ਤੋਂ ਪਹਿਲਾਂ ਤੁਸੀਂ ਕਿਸੇ ਨੂੰ ਕ੍ਰਿਮੀਨਲ ਡਿਕਲੇਅਰ ਕਰਨ ਤੋਂ ਪਹਿਲਾਂ ਦੇਖੋ, ਇੱਕ ਬੱਚਾ ਪੈਦਾ ਹੋ ਗਿਆ, ਉਹਨੂੰ ਭੁੱਖ ਲੱਗੇਗੀ।
ਬਿਲਕੁਲ।
ਉਹਦੇ ਮਾਂ-ਬਾਪ ਅਸਮਰਥ ਹੈ, ਗਰੀਬ ਹੈ, ਬੱਚਾ ਪੈਦਾ ਕਰਤਾ, ਗਲਤੀ ਕਰਤੀ ਉਹਨਾਂ ਨੇ, ਮੰਨ ਲਿਆ ਉਹਨਾਂ ਨੂੰ ਪੈਦਾ ਨਹੀਂ ਸੀ ਕਰਨਾ ਚਾਹੀਦਾ ਕਿਉਂਕਿ ਰੋਟੀ ਨਹੀਂ ਸੀ ਖਿਲਾ ਸਕਦੇ। ਪਰ ਹੁਣ ਬੱਚੇ ਦਾ ਕੀ ਕਸੂਰ ਹੈ, ਇਹ ਦੱਸੋ ਮੈਨੂੰ। ਬੱਚੇ ਨੂੰ ਭੁੱਖ ਲੱਗੇਗੀ, ਉਹ ਰੋਟੀ ਕਿੱਥੋਂ ਖਾਏਗਾ?
ਜਦੋਂ ਪੇਰੈਂਟਸ ਦੇਣਗੇ।
ਜੇ ਪੇਰੈਂਟਸ ਨਹੀਂ ਦੇਣਗੇ, ਫਿਰ ਕੀ ਕਰੇਗਾ?
ਭੁੱਖਾ ਰਹੂਗਾ ਉਹ।
ਭੁੱਖਾ ਰਹੂਗਾ ਜਾਂ ਚੋਰੀ ਕਰੂਗਾ। ਫਿਰ ਉਹਨੂੰ ਚੋਰ ਕਹਿਣ ਦਾ ਹੱਕ ਹੈ ਸਾਡੇ ਕੋਲੇ?
ਨਹੀਂ।
ਕੀ ਉਹਦੇ ਅਸੀਂ ਰਾਈਟਸ ਨਹੀਂ ਸੀ ਦੇਣੇ? ਬੱਚਾ ਪੈਦਾ ਹੋ ਗਿਆ, ਨਾਗਰਿਕ ਬਣ ਗਿਆ। ਜਦੋਂ ਨਾਗਰਿਕ ਦੇ ਨਾਤੇ ਉਹਨੂੰ ਹੱਕ ਦਿੱਤੇ ਹੁੰਦੇ, ਉਹਨੂੰ ਚੋਰੀ ਕਿਉਂ ਕਰਨੀ ਪੈਂਦੀ? ਇਹਦੀ ਐਨਾਲਿਸਿਸ ਕਰੋ ਨਾ, ਜਾਣੋ, ਸਮਝੋ। ਜਦੋਂ ਤੱਕ ਅਸੀਂ ਵਿਵਸਥਾ ਨੂੰ ਨਹੀਂ ਜਾਣਾਂਗੇ, ਸਾਨੂੰ ਜਿਹੜਾ ਕ੍ਰਾਈਮ ਹੋ ਰਿਹਾ ਉਹਦਾ ਸਭ ਕਾਰਨ ਦਾ ਨਹੀਂ ਸਮਝ ਆਉਣਾ। ਸਿੱਧੀ ਜਿਹੀ ਗੱਲ ਹੈ ਕਿ ਮਾਂ ਬਾਪ ਕਦੇ ਨਹੀਂ ਚਾਹੇਗਾ ਕਿ ਉਹਦਾ ਪੁੱਤਰ ਕ੍ਰਿਮੀਨਲ ਬਣੇ ਜਾਂ ਉਹਦਾ ਬੱਚਾ ਕ੍ਰਿਮੀਨਲ ਬਣੇ। ਫਿਰ ਉਹ ਕ੍ਰਿਮੀਨਲ ਕਿਉਂ ਬਣਦਾ ਪਿਆ, ਅਪਰਾਧੀ ਕਿਉਂ ਬਣਦਾ ਪਿਆ, ਇਹਦੇ ਉੱਪਰ ਸਾਨੂੰ ਰਿਸਰਚ ਕਰਨੀ ਪਊਗੀ। ਫਿਰ ਸਾਨੂੰ ਉਦੋਂ ਹੱਕਾਂ ਨਾਲ ਜੋੜ ਕੇ ਦੇਖਣਾ ਪਏਗਾ ਕਿ ਜੇ ਹੱਕ ਦਿੱਤੇ ਹੁੰਦੇ ਤੇ ਫਿਰ ਕੀ ਉਹ ਕ੍ਰਾਈਮ 'ਚ ਜਾਂਦਾ, ਉਹ ਵੀ ਦੇਖਣਾ ਪਊਗਾ, ਉਹਦਾ ਵੀ ਐਨਾਲਿਸਿਸ ਕਰਨਾ ਪਏਗਾ।
ਇਸ ਕਰਕੇ ਤੁਹਾਨੂੰ 17 ਸਾਲ ਲੱਗ ਗਏ ਸਾਰਾ ਕੁਝ ਵਾਈਂਡ ਅਪ ਕਰਦੇ ਕਰਦੇ ਵੀ ਇਹ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਕਰਕੇ ਬੱਚੇ ਜਿਹੜੇ ਆ ਅਸਮਰਥ ਰਹਿ ਜਾਂਦੇ ਨੇ।
ਮੈਨੂੰ ਪ੍ਰੈਕਟੀਕਲ ਸਾਰਾ ਕੁਝ ਸਿੱਖਣ ਦਾ ਮੌਕਾ ਮਿਲਿਆ ਕਿਉਂਕਿ ਮੈਂ ਝੁੱਗੀਆਂ 'ਚ ਜਾ ਕੇ ਬੱਚੇ ਪੜ੍ਹਾਏ, ਉਹਨਾਂ ਦੀ ਮਾਨਸਿਕਤਾ ਦੇਖੀ, ਉਹਨਾਂ ਦੀ ਵਿਵਸਥਾ ਦੇਖੀ, ਉਹਨਾਂ ਦੇ ਸਾਧਨਾਂ ਦੇ ਕਮੀਆਂ ਮਜਬੂਰੀਆਂ ਦੇਖੀਆਂ। ਫਿਰ ਮੈਂ ਆਪਣੀ ਪ੍ਰਸ਼ਾਸਨਿਕ ਵਿਵਸਥਾ ਦੇਖੀ, ਫਿਰ ਦੇਖਿਆ ਵੀ ਕਾਨੂੰਨ ਉੱਥੇ ਤੱਕ ਤਾਂ ਪਹੁੰਚ ਹੀ ਨਹੀਂ ਰਹੇ, ਉਹਨਾਂ ਦੇ ਰਾਈਟਸ ਨਹੀਂ ਮਿਲ ਰਹੇ ਉਹਨਾਂ ਨੂੰ। ਫਿਰ ਮੈਂ ਕੋਰਟ ਦੇ ਵਿੱਚ ਪ੍ਰੈਕਟਿਸ ਕਰਕੇ ਦੇਖਿਆ ਵੀ ਜੁਡੀਸ਼ਰੀ ਦੇ ਸਿਸਟਮ ਸਾਡਾ ਕੀ ਹੈ, ਕਰਪਸ਼ਨ ਇੰਨੀ ਹੈ ਹਰ ਜਗ੍ਹਾ 'ਤੇ, ਨਿਆਂ ਮਿਲਦਾ ਪਿਆ ਅਮੀਰ ਨੂੰ। ਜਦੋਂ ਨਿਆਂ ਵਿਕਣ ਲੱਗ ਗਿਆ ਅਮੀਰ ਖਰੀਦ ਲੇਗਾ, ਗਰੀਬ ਖਰੀਦ ਹੀ ਨਹੀਂ ਪਾਊਗਾ।
ਨਹੀਂ, ਇਹ ਬਹੁਤ ਵੱਡੀ ਗੱਲ ਹੈ ਵੀ ਨਏ ਖਰੀਦ ਲਿਆ, ਤੁਸੀਂ ਜਿਵੇਂ ਕਹਿ ਰਹੇ ਹੋ।
ਤੁਸੀਂ ਦੇਖੋ ਨਾ, ਹੁਣ ਡੀਸੀ ਕੋਲੇ ਕੰਮ ਕਰਾਉਣ ਜਾਣਾ ਹੈ, ਡੀਸੀ ਇੱਕ ਗਰੀਬ, ਡੀਸੀ ਆਫਿਸ ਦੇ ਵਿੱਚ ਹੀ ਗਰੀਬ ਬੱਚੇ ਘੁੰਮਦੇ ਆ, ਚਾਹ ਵੇਚਦੇ ਆ ਸੜਕਾਂ ਦੇ ਬਾਹਰ। ਡੀਸੀ ਆਫਿਸ ਦੇ ਸਾਹਮਣੇ ਗੁਬਾਰੇ ਵੇਚਦੇ ਸੀਗੇ, ਕਿੰਨੇ ਸਾਲਾਂ ਤੋਂ ਵੇਚਦੇ ਸੀਗੇ। ਤੇ ਉਹ ਡੀਸੀ ਨੂੰ ਨਹੀਂ ਨਜ਼ਰ ਆਉਂਦਾ ਵੀ ਇਹ ਬੱਚਿਆਂ ਦੇ ਰਾਈਟਸ ਕਿੱਥੇ ਆ? ਉਹਨੂੰ ਕੋਈ ਰੋਕ ਕੇ ਪੁੱਛਿਆ ਕਦੇ ਵੀ ਬੱਚਿਆਂ ਨੂੰ ਵੀ ਤੁਸੀਂ ਸਕੂਲਾਂ 'ਚ ਨਹੀਂ ਜਾਂਦੇ?
ਆ ਬੀਤੇ ਦਿਨੀ ਉਹ ਐਕਸ਼ਨ ਵੀ ਲਏ ਗਏ ਨੇ, ਜਿਹੜੇ ਬੱਚੇ ਗੋਦੀ ਚੱਕੇ ਹੁੰਦੇ ਸੀ ਬੱਚੇ ਜਾਂ
ਉਹ ਇਹ ਪੀਰੀਓਡਿਕ ਐਕਸ਼ਨ ਹੁੰਦੇ ਨੇ। ਤੁਸੀਂ ਪਿਛਲੇ 15 ਸਾਲਾਂ ਦੇ ਅਖਬਾਰ ਚੱਕ ਕੇ ਦੇਖ ਲਓ, ਜਦੋਂ ਵੀ ਨਵਾਂ ਡੀਸੀ ਆਏਗਾ, ਕੋਈ ਨਾ ਕੋਈ ਐਸਾ ਐਕਸ਼ਨ ਹੋਏਗਾ, ਫਿਰ ਚੁੱਪ ਪੈ ਜਾਏਗਾ। ਜੇ ਐਕਸ਼ਨ ਹੋਇਆ ਹੁੰਦਾ ਤੇ ਫਿਰ ਤਾਂ ਖਤਮ ਹੋ ਚੁੱਕੀ ਹੋਣੀ ਸੀ ਸਮੱਸਿਆ। ਸਮੱਸਿਆ ਕਿਉਂ ਨਹੀਂ ਖਤਮ ਹੋਈ?
ਤੁਸੀਂ ਦੱਸ ਰਹੇ ਸੀਗੇ ਕਿ ਜਿਹੜੇ ਬੱਚੇ ਝੁੱਗੀਆਂ ਦੇ ਵਿੱਚ ਰਹਿੰਦੇ, ਉਹਨਾਂ ਨੂੰ ਤੁਸੀਂ ਪੜ੍ਹਾ ਰਹੇ ਹੋ, ਉਹਨਾਂ ਦੇ ਰਾਈਟਸ ਉਹਨਾਂ ਨੂੰ ਦੇ ਰਹੇ ਹੋ, ਵੀ ਜਾਗਰੂਕ ਕਰ ਰਹੇ ਹੋ ਉਹਨਾਂ ਨੂੰ। ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੁਸੀਂ ਖਬਰ ਸ਼ਾਇਦ ਦੇਖੀ ਹੋਣੀ ਹੈ, ਝੁੱਗੀਆਂ ਦੇ ਵਿੱਚ ਰਹਿੰਦੇ ਪਏ ਸੀ ਲੋਕ, ਪਰ ਉਹ ਮੰਗਦੇ ਸੀਗੇ। ਉਹਨਾਂ ਦੇ ਘਰਾਂ ਦੇ ਵਿੱਚ LED ਵੀ ਸੀ, ਉਹਨਾਂ ਦੇ ਘਰਾਂ ਦੇ ਵਿੱਚ ਡਿਸ਼ ਲੱਗੇ ਹੋਏ ਨੇ, ਨਾਲ AC ਲੱਗੇ ਹੋਏ ਨੇ, ਇਹ ਚੀਜ਼ਾਂ ਚੱਲ ਰਹੀਆਂ ਸੀਗੀਆਂ, ਸੁਵਿਧਾ ਉਹਨਾਂ ਕੋਲ ਸਾਰੀ ਸੀਗੀ। ਤਾਂ ਫਿਰ ਉਹ ਕਿੱਥੇ ਚਲੇ ਗਿਆ ਜਿਹੜਾ ਤੁਸੀਂ ਕਹਿੰਦੇ ਪਏ ਸੀ ਇੰਬੈਲੈਂਸ ਹੋਇਆ ਹੋਇਆ ਸਾਰਾ ਕੁਝ? ਉਹ ਲੋਕ ਕਿਹੜੇ ਝੁੱਗੀਆਂ ਵਾਲੇ ਨੇ ਫਿਰ?
ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈ, ਦੇਸ਼। ਦੇਸ਼ ਤੋਂ ਉੱਪਰ ਕੁਝ ਨਹੀਂ ਹੈ। ਹੁਣ ਸਾਡਾ ਦੇਸ਼ ਇੰਟੈਗਰੇਟਿਡ ਸੁਸਾਇਟੀ ਕਿੱਦਾਂ ਬਣੇਗਾ, ਮਜ਼ਬੂਤ ਕਿੱਦਾਂ ਬਣੇਗਾ? ਜਦੋਂ ਭਾਈਚਾਰਾ ਹੋਏਗਾ। ਸਾਡੀ ਫਿਲਾਸਫੀ ਹੈ ਵਾਸੁਦੇਵ ਕੁਟੁੰਬਕਮ, ਪੂਰਾ ਵਿਸ਼ਵ ਸਾਡਾ ਇੱਕ ਪਰਿਵਾਰ ਹੈ ਤੇ ਸਾਡੇ ਦੇਸ਼ ਦੇ ਲੋਕ ਤੇ ਸਾਡੇ ਪਰਿਵਾਰ ਦਾ ਹਿੱਸਾ ਨੇ। ਠੀਕ ਹੈ। ਹੁਣ ਗੱਲ ਆਉਂਦੀ ਹੈ ਕਿ ਹਰ ਕੈਟਾਗਰੀ ਦੇ ਬੰਦੇ ਨੇ। ਐਸੇ ਲੋਕ ਨੇ ਜਿਹੜੇ ਬਹੁਤ ਹੀ ਗਰੀਬ ਨੇ, ਜਿਨ੍ਹਾਂ ਕੋਲ ਖਾਣ ਦੀ ਰੋਟੀ ਹੈ ਨਹੀਂ। ਐਸੇ ਲੋਕ ਨੇ ਜਿਨ੍ਹਾਂ ਕੋਲ ਕੁਝ ਸਾਧਨ ਹੈ। ਐਸੇ ਲੋਕ ਨੇ ਜਿਨ੍ਹਾਂ ਕੋਲ ਅਰਬਾਂ ਖਰਬਾਂ ਰੁਪਈਆ ਪਿਆ, ਉਹ ਹੋਰ ਕਮਾਈ ਜਾ ਰਹੇ ਨੇ। ਠੀਕ ਹੈ, ਹਰ ਤਰ੍ਹਾਂ ਦੇ ਲੋਕ ਨੇ। ਪਰ ਗੱਲ ਆਉਂਦੀ ਹੈ ਉਹਨਾਂ ਦੀ ਮਾਨਸਿਕਤਾ ਕੀ ਹੈ, ਉਹਨਾਂ ਦਾ ਪੜ੍ਹਾਈ ਵਾਲੇ ਪਾਸੇ ਕਿੰਨੀ ਦਿਲਚਸਪੀ ਹੈ, ਉਹਨਾਂ ਦੇ ਦੇਸ਼ ਪ੍ਰਤੀ ਕਿੰਨਾ ਕੰਸਰਨ ਹੈ, ਇਹ ਪੜ੍ਹਾਈ ਹੈ। ਜੇ ਮੰਨ ਲਓ ਕਿ ਅਮੀਰ ਦੇ ਮਨ ਦੇ ਵਿੱਚ ਹੋਵੇ ਵਾਸੁਦੇਵ ਕੁਟੁੰਬਕਮ, ਕਿ ਪੂਰਾ ਵਿਸ਼ਵ ਇੱਕ ਪਰਿਵਾਰ ਹੈ ਤੇ ਦੇਸ਼ ਤੇ ਪਰਿਵਾਰ ਪਹਿਲਾਂ ਬਣਿਆ, ਤੇ ਉਹ ਜੇ ਗਰੀਬਾਂ ਦੀ ਝੁੱਗੀਆਂ 'ਚ ਜਾ ਕੇ ਦੇਖੇ ਕਿ ਮੈਂ ਇੰਨੇ ਅਰਬਾਂ ਰੁਪਇਆ ਹਵਾਈ ਜਹਾਜ਼ ਜਾਂ ਸੈਰ ਕਰਦਾ, ਮੈਂ ਵੰਡਾਂ, ਪਰ ਉਹਦਾ ਕੰਸਰਨ ਨਹੀਂ ਹੈ। ਗੱਲ ਤੇ ਕੰਸਰਨ ਦੀ ਹੈ। ਠੀਕ ਹੈ। ਹੁਣ ਇਸੇ ਤਰ੍ਹਾਂ ਹਰ ਬੰਦੇ ਨੂੰ ਸਾਧਨ ਕਮਾਉਣ ਤੇ ਪਈ ਹੋਈ ਹੈ ਕਿ ਮੈਂ ਪੈਸੇ ਕਮਾ ਲਾਂ, ਪੈਸੇ ਕਮਾ ਲਾਂ। ਪੜ੍ਹਾਈ ਤੇ ਦੇਸ਼ ਵਾਲੇ ਪਾਸੇ ਉਹਦੀ ਚਿੰਤਾ ਹੀ ਨਹੀਂ ਹੈ। ਤੇ ਪੜ੍ਹਾਈ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਸਮਾਜ ਦੇ ਵਿੱਚ ਇੱਕ ਬਰਾਬਰ ਦਾ ਨਾਗਰਿਕ ਬਣਾਉਂਦੀ ਹੈ, ਇੱਕ ਬੈਲੈਂਸ ਮੈਂ ਹਿਊਮਨ ਪਰਸਨੈਲਿਟੀ ਬਣਾਉਂਦੀ ਹੈ, ਹੋਲਿਸਟਿਕ ਡਿਵੈਲਪਮੈਂਟ ਕਰਦੀ, ਜਿਹਦੇ ਵਿੱਚ ਤੁਸੀਂ ਸਮਾਜ ਬਾਰੇ ਵੀ ਸੋਚਦੇ ਹੋ, ਇਕੱਲੇ ਆਪਣੇ ਬਾਰੇ ਵੀ ਨਹੀਂ ਸੋਚਦੇ ਹੋ। ਅੱਜ ਦੀ ਸਿਸਟਮ ਤੁਹਾਨੂੰ ਇੰਡੀਵਿਜੂਅਲਿਸਟਿਕ ਬਣਾ ਰਿਹਾ, ਤੁਹਾਨੂੰ ਸੈਲਫਿਸ਼ ਬਣਾ ਰਿਹਾ, ਤੁਹਾਨੂੰ ਇਹ ਡਿਵੈਲਪ ਹੀ ਨਹੀਂ ਕਰ ਰਿਹਾ ਕਿ ਤੁਸੀਂ ਬਾਕੀ ਬਾਰੇ ਸੋਚੋ। ਇਸ ਕਰਕੇ ਅੱਜ ਅਮੀਰ ਲੋਕ ਵੀ ਕਹਿੰਦੇ ਨਾ ਕਿ ਗਰੀਬ ਮੰਦਰ ਦੇ ਬਾਹਰ ਮੰਗਦਾ, ਅਮੀਰ ਵੀ ਮੰਦਰ ਦੇ ਬਾਹਰ ਮੰਗਦਾ, ਦੋਵੇਂ ਮੰਗ ਰਹੇ ਨੇ।
ਠੀਕ ਹੈ। ਤੇ ਫਰਕ ਜਦੋਂ ਅਸੀਂ ਮਾਨਸਿਕਤਾ ਹੀ ਮੰਗਣ ਵਾਲੀ ਬਣਾ ਲਈ, ਉਹ ਅਮੀਰ ਹੋਵੇ, ਗਰੀਬ ਹੋਵੇ, ਮੰਗੀ ਜਾ ਰਹੇ ਨੇ। ਪਰ ਗੱਲ ਇਹ ਹੈ ਕਿ ਜਿਹੜਾ ਬਚਪਨ ਦੇ ਵਿੱਚ ਅਨਿਆਏ ਹੋ ਰਿਹਾ, ਹੁਣ ਜੇ ਮਾਨਸਿਕਤਾ ਦੇ ਵਿੱਚ ਮਾਂ-ਬਾਪ ਦੇ ਵਿੱਚ ਨਹੀਂ ਗੱਲ ਆ ਰਹੀ ਕਿ ਬੱਚੇ ਨੂੰ ਪੜ੍ਹਾਉਣਾ ਹੈ, ਫਿਰ ਗਵਰਨਮੈਂਟ ਦੀ ਕੀ ਜ਼ਿੰਮੇਵਾਰੀ ਹੈ? ਇਹ ਵੀ ਤੇ ਸਵਾਲ ਹੈ ਨਾ। ਗਵਰਨਮੈਂਟ ਦੀ ਵਿਵਸਥਾ ਕੀ ਕਰਦੀ ਹੈ? ਕਿਉਂਕਿ ਦੇਸ਼ ਦੀ ਰੱਖਿਆ ਕਰਨੀ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਹੈ ਔਰ ਕਲੈਕਟਿਵ ਪਾਵਰ ਜਿਹੜੀ ਹੈ ਅਸੀਂ ਗਵਰਨਮੈਂਟ ਬਣਾਉਂਦੇ ਹਾਂ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚੋਂ ਐਮਪੀ ਚੁਣਦੇ ਹਾਂ ਜਾਂ ਸਟੇਟ ਵਿੱਚ ਐਮਐਲਏ ਚੁਣਦੇ ਹਾਂ। 117 ਐਮਐਲਏ ਹੈ ਪੰਜਾਬ 'ਚ, 542 ਮੈਂਬਰ ਪਾਰਲੀਮੈਂਟ ਹੈ ਕੰਟਰੀ ਦੇ ਵਿੱਚ। ਤੇ ਇੱਕ ਬੰਦਾ ਤਾਂ ਨਹੀਂ ਨਾ ਦੇਸ਼ ਚਲਾ ਰਿਹਾ, 542 ਮਿਲ ਕੇ ਚਲਾ ਰਹੇ ਆ। ਇਹ ਕਲੈਕਟਿਵ ਪਾਵਰ ਹੈ। ਇਹ ਕਲੈਕਟਿਵ ਪਾਵਰ ਦਾ ਮਤਲਬ ਕੀ ਹੈ ਕਿ ਜਿਹੜੀ ਕਲੈਕਟਿਵ ਸਿਸਟਮ ਹੈ ਉਹਨੂੰ ਕਿੱਦਾਂ ਚਲਾਉਣਾ। ਕਲੈਕਟਿਵ ਸਿਸਟਮ ਨੇ ਇੰਸ਼ੋਰ ਕਰਨਾ ਹੈ ਕਿ ਸਾਡੇ ਦੇਸ਼ ਦੇ ਨਾਗਰਿਕਾਂ ਦੇ ਉੱਪਰ ਕੀ ਜ਼ਿੰਮੇਵਾਰੀ ਠੋਕਣੀ ਹੈ ਤੇ ਕੀ ਉਹਨਾਂ ਦੀ ਜ਼ਿੰਮੇਵਾਰੀਆਂ ਅਸੀਂ ਪੂਰੀਆਂ ਕਰਨੀਆਂ। ਇਹ ਕਲੈਕਟਿਵ ਪਾਵਰ ਨੇ ਡਿਸਾਈਡ ਕਰਨਾ। ਇੰਡੀਵਿਜੂਅਲ, ਹੁਣ ਜਿਵੇਂ ਕਰੋਨਾ ਦੀ ਗੱਲ ਕਰੀਏ ਆਪਾਂ, ਜੇ ਅਸੀਂ ਕਰੋਨਾ ਦੇ ਵਿੱਚ ਡਿਸਾਈਡ ਕੀਤਾ ਵੀ ਕੋਈ ਘਰੋਂ ਬਾਹਰ ਨਹੀਂ ਨਿਕਲੇਗਾ, ਇਹ ਕਲੈਕਟਿਵ ਪਾਵਰ ਨੇ ਡਿਸਾਈਡ ਕੀਤਾ ਵੀ ਨਹੀਂ ਨਿਕਲੇਗਾ ਤੇ ਸਾਰੇ ਲੋਕਾਂ ਨੂੰ ਮੰਨਣਾ ਪਿਆ। ਇਸੇ ਤਰ੍ਹਾਂ ਕਲੈਕਟਿਵ ਪਾਵਰ ਡਿਸਾਈਡ ਕਰੇਗੀ ਕਿ ਅਗਰ ਮਾਂ-ਬਾਪ ਬੱਚੇ ਨਹੀਂ ਪੜ੍ਹਾ ਪਾ ਰਹੇ ਤੇ ਕਿੱਦਾਂ ਪੜ੍ਹਾਉਣੇ ਆ, ਕਿਉਂਕਿ ਦੇਸ਼ ਵਾਸਤੇ ਜ਼ਰੂਰੀ ਹੈ, ਤੇ ਉਹਨਾਂ ਨੇ ਡਿਸਾਈਡ ਕਰਨਾ ਨਾ। ਉਹਨਾਂ ਨੇ ਦੇਖਣਾ ਕਿ ਪਾਲਿਸੀ ਇੱਦਾਂ ਦੀ ਬਣੀ ਹੋਵੇ, ਸਿਸਟਮ ਇੱਦਾਂ ਦਾ ਬਣਿਆ ਹੋਵੇ। ਜੇ ਤੁਸੀਂ ਹੁਣ ਕਿਹਾ ਹਫ਼ਤੇ 10 ਦਿਨ ਪਹਿਲਾਂ ਐਕਸ਼ਨ ਹੋਇਆ, ਗਰੀਬਾਂ ਭਿਖਾਰੀਆਂ ਨੂੰ ਚੱਕ ਕੇ ਲੈ ਗਏ, ਤੇ ਜੇ ਚੱਕ ਸਕਦੇ ਤੇ ਗਰੀਬ ਦੇ ਬੱਚੇ ਪੜ੍ਹਾ ਵੀ ਸਕਦੇ ਆ, ਉਹਦੇ ਵਿੱਚ ਤੇ ਇਨਫੋਰਸਮੈਂਟ ਹੋ ਸਕਦੀ ਹੈ। ਤੇ ਸਾਰੀ ਵਿਵਸਥਾ ਉਹਨਾਂ ਦੇ ਹੱਥ 'ਚ ਹੈ, ਪੁਲਿਸ ਫੋਰਸ ਉਹਨਾਂ ਦੇ ਹੱਥ 'ਚ ਹੈ, ਟੈਕਸ ਦਾ ਪੈਸਾ ਉਹਨਾਂ ਦੇ ਹੱਥ ਵਿੱਚ ਹੈ, ਸਭ ਕੁਝ ਉਹਨਾਂ ਦੇ ਹੱਥ 'ਚ ਹੈ। ਆਮ ਆਦਮੀ ਦੇ ਹੱਥ ਵਿੱਚ ਕਿੰਨਾ ਕੁਝ ਹੈ? ਤੇ ਜਦ ਤੱਕ ਕਲੈਕਟਿਵ ਸਿਸਟਮ, ਜਿਹੜਾ ਪਬਲਿਕ ਸਿਸਟਮ ਅਸੀਂ ਕਿਉਂ ਬਣਾਉਂਦੇ ਹਾਂ ਫਿਰ? ਤੇ ਜੇ ਇੰਡੀਵਿਜੂਅਲ ਨੇ ਆਪਣੀ ਵਿਸ਼ਿਜ਼ ਦੇ ਉੱਪਰ ਹੀ ਰਹਿਣਾ ਹੈ, ਫਿਰ ਤੇ ਸਰਕਾਰ ਦੀ ਜ਼ਰੂਰਤ ਹੀ ਨਹੀਂ ਹੈ। ਸਰਕਾਰ ਦੀ ਸਿਸਟਮ ਕਿਉਂ ਬਣਾਇਆ ਗਿਆ? ਤਾਂ ਕਿ ਇੱਕ ਆਰਗੇਨਾਈਜ਼ਡ ਵਿਵਸਥਾ ਹੋਏਗੀ ਜਿਹਦੇ ਵਿੱਚ ਰੂਲਸ ਰੈਗੂਲੇਸ਼ਨ ਹੋਣਗੇ ਔਰ ਡੈਮੋਕ੍ਰੇਸੀ ਦੇ ਵਿੱਚ rules and regulation equally applicable ਹੈ, ਚਾਹੇ ਪ੍ਰਾਈਮ ਮਿਨਿਸਟਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਡੀਸੀ ਹੋਵੇ ਤੇ ਚਾਹੇ ਆਮ ਨਾਗਰਿਕ ਹੋਵੇ। ਰੂਲਸ ਰੈਗੂਲੇਸ਼ਨ ਦਾ ਮਤਲਬ ਹੀ ਇਹੀ ਹੈ ਡੈਮੋਕ੍ਰੇਸੀ ਦੇ ਵਿੱਚ। ਇਹ ਤਾਂ ਨਹੀਂ ਕਹਿ ਸਕਦਾ ਵੀ ਮੈਂ ਡੀਸੀ ਹਾਂ ਤੇ ਮੇਰੇ ਉੱਪਰ ਰੂਲ ਐਪਲੀਕੇਬਲ ਨਹੀਂ ਹੈ, ਪੋਸੀਬਲ ਹੀ ਨਹੀਂ ਹੈ, ਕਿਉਂਕਿ ਰੂਲ ਆਫ ਲਾਅ ਹੈ। ਪਰ ਇਹਦੀ ਸਮਝ ਹੋਏਗੀ ਤਦੀ ਹੈ ਨਾ। ਇਹਨਾਂ ਨੂੰ ਪਾਵਰਾਂ ਜਿਹੜੀਆਂ ਅਹੁਦੇ ਦਿੱਤੇ, ਐਸ਼ ਕਰਨ ਵਾਸਤੇ ਨਹੀਂ ਦਿੱਤੇ, ਜ਼ਿੰਮੇਵਾਰੀ ਵਾਸਤੇ ਦਿੱਤੇ ਆ। ਪਰ ਲੋਕਾਂ ਨੂੰ ਪਤਾ ਨਹੀਂ, ਇਹ ਫਾਇਦਾ ਲੈ ਰਹੇ ਨੇ, ਹੋਰ ਕੁਝ ਨਹੀਂ ਹੈ। ਲੋਕਾਂ ਨੂੰ ਤੁਸੀਂ ਜਾਣਕਾਰੀ ਫੈਲਾਓ। ਇਸ ਕਰਕੇ ਜਦੋਂ ਅਸੀਂ ਗਰੀਬ ਦੀ ਗੱਲ ਕਰਦੇ ਹਾਂ, ਝੁੱਗੀ ਝੌਂਪੜੀ ਦੇ ਬੱਚਿਆਂ ਦੀ, ਅਸੀਂ ਕੀ ਦੇਖਦੇ ਹਾਂ ਉਹਨਾਂ ਵਾਲੇ ਪਾਸੇ? ਅਸੀਂ ਇਹ ਦੇਖਦੇ ਹਾਂ ਵੀ ਉਹਨਾਂ ਕੋਲੇ ਮੰਨ ਲਓ ਕਿ ਟੀਵੀ ਵੀ ਹੈ, ਤੁਸੀਂ ਜਿਵੇਂ ਕਿ ਅੰਮ੍ਰਿਤਸਰ 'ਚ ਫਰਿੱਜ ਵੀ ਹੈ, ਸਭ ਕੁਝ ਮੰਨ ਲਿਆ, ਕੀ ਪੜ੍ਹਾਈ ਹੈ ਉਹਨਾਂ ਕੋਲੇ? ਜੇ ਪੜ੍ਹਾਈ ਨਹੀਂ ਹੈ ਤਾਂ ਉਹ ਸਾਡੇ ਦੇਸ਼ ਵਾਸਤੇ ਖਤਰਾ ਹੈ, ਕਿਉਂਕਿ ਉਹ ਨਿਗਲੈਕਟਿਡ ਬੱਚਾ ਹੈ। ਨਿਗਲੈਕਟਿਡ ਬੱਚੇ ਦਾ ਕੋਈ ਐਂਟੀ ਸੋਸ਼ਲ ਬੰਦਾ ਉਹਦਾ ਫਾਇਦਾ ਲੈ ਸਕਦਾ।
ਉਹ ਕਿਹਦਾ ਨੁਕਸਾਨ ਕਰੇਗਾ? ਸਾਡੇ ਦੇਸ਼ ਦੇ ਕਿਸੇ ਨਾਗਰਿਕ ਦਾ। ਤੇ ਜੇ ਅਸੀਂ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਬਚਾਉਣਾ ਹੈ, ਦੇਸ਼ ਨੂੰ ਬਚਾ ਕੇ ਰੱਖਣਾ ਹੈ, ਕੋਈ ਸਪਾਈ ਨਾ ਬਣ ਜਾਏ ਪਾਕਿਸਤਾਨ ਦਾ, ਕੋਈ ਚਾਈਨਾ ਦਾ ਸਪਾਈ ਨਾ ਬਣ ਜਾਏ, ਤੇ ਜੇ ਅਸੀਂ ਉਹਨਾਂ ਨੂੰ ਸਿੱਖਿਆ ਦੇਵਾਂਗੇ, ਉਹਨਾਂ ਦੀ ਮਾਨਸਿਕ ਵਿਕਾਸ ਕਰਾਂਗੇ, ਉਹਨਾਂ ਦਾ ਕਰੈਕਟਰ ਬਿਲਡ ਕਰਾਂਗੇ, ਜਿਹੜਾ ਸਿੱਖਿਆ ਦੇ ਮਾਧਿਅਮ ਨਾਲ ਹੋਣਾ, ਤਦੀ ਸਾਡੇ ਦੇਸ਼ ਦੀ ਸੁਰੱਖਿਆ ਸਹੀ ਰਹੇਗੀ। ਤੇ ਉਸ ਐਂਗਲ ਨਾਲ ਪੜ੍ਹਾਉਣਾ, ਇਕੱਲੇ ਪੈਸਿਆਂ ਵਾਸਤੇ ਨਹੀਂ ਪੜ੍ਹਾਉਣਾ, ਕਮਾਈ ਵਾਸਤੇ ਨਹੀਂ ਪੜ੍ਹਾਉਣਾ, ਅਸੀਂ ਦੇਸ਼ ਦੀ ਮਜ਼ਬੂਤੀ ਵਾਸਤੇ ਵੀ ਪੜ੍ਹਾਉਣਾ ਹੈ, ਆਪਣੇ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਵੀ ਪੜ੍ਹਾਉਣਾ ਹੈ। ਫਿਰ ਲੋਕਤੰਤਰ ਵਿੱਚ ਸਰਕਾਰ ਬਣਦੀ ਵੋਟਾਂ ਤੋਂ, ਤੇ ਜੇ ਵੋਟਰ ਐਜੂਕੇਟਿਡ ਨਹੀਂ ਹੈ, ਸਮਝਦਾਰ ਨਹੀਂ ਹੈ, ਉਹ ਮੂਰਖਾਂ ਨੂੰ ਚੁਣੂਗਾ। ਜੇ ਸਮਝਦਾਰ ਹੋਊਗਾ, ਐਜੂਕੇਟਿਡ ਹੋਏਗਾ, ਡੈਮੋਕ੍ਰੇਸੀ ਬਾਰੇ ਜਾਣਦਾ ਹੋਏਗਾ, ਕਨਸਟੀਟਿਊਸ਼ਨ ਬਾਰੇ ਜਾਣਦਾ ਹੋਏਗਾ, ਤੇ ਫਿਰ ਉਹ ਜ਼ਿੰਮੇਦਾਰ ਨਾਗਰਿਕ ਨੂੰ ਚੁਣੇਗਾ, ਉਹ ਵੋਟ ਸਹੀ ਬੰਦੇ ਨੂੰ ਪਾਊਗਾ ਜਿਹੜਾ ਦੇਸ਼ ਦੀ ਵਿਵਸਥਾ ਨੂੰ ਚੰਗੀ ਤਰ੍ਹਾਂ ਚਲਾਊਗਾ। ਜੇ ਮੰਤਰੀ ਹੀ ਭ੍ਰਸ਼ਟਾਚਾਰ ਕਰਨਗੇ ਜਿਨ੍ਹਾਂ ਦੇ 'ਚ ਪਾਵਰ ਦਿੱਤੀ, ਜਾਂ ਬਿਊਰੋਕਰੈਟਸ ਭ੍ਰਸ਼ਟਾਚਾਰ ਕਰਨਗੇ ਜਿਨ੍ਹਾਂ ਦੇ 'ਚ ਪਾਵਰ ਦਿੱਤੀ, ਦੇਸ਼ ਸੁਰੱਖਿਅਤ ਕਿੱਥੋਂ ਰਹਿ ਗਿਆ? ਇਸ ਕਰਕੇ ਇਹਨਾਂ ਨੂੰ ਪੜ੍ਹਾਉਣਾ ਜ਼ਰੂਰੀ ਸੀਗਾ। ਤੇ ਪੜ੍ਹਾਉਂਦੇ ਹੋਏ ਅਸੀਂ ਜਦੋਂ ਦੇਖਿਆ ਵੀ ਇਹ ਬੱਚੇ ਬਾਲ ਮਜ਼ਦੂਰੀ 'ਚ 13, 14, 15 ਸਾਲ 'ਚ ਚਲੇ ਜਾਂਦੇ ਨੇ, ਵਿਆਹ ਵੀ ਕਰਾ ਲੈਂਦੇ ਨੇ, ਤੇ ਇਹਨਾਂ ਨੇ ਹਾਇਰ ਐਜੂਕੇਸ਼ਨ ਲੈਣੀ ਨਹੀਂ ਹੈ। ਹਾਲਾਂਕਿ ਹਾਇਰ ਐਜੂਕੇਸ਼ਨ ਵੀ ਸਾਡੀ ਥਿਓਰੈਟੀਕਲ ਹੈ, ਪ੍ਰੈਕਟੀਕਲ ਹੈ ਨਹੀਂ ਹੈ। ਤੇ ਮੈਨੂੰ ਲੱਗਿਆ ਵੀ ਜਿਹੜੀ ਮੈਂ ਪੜ੍ਹਾਈ ਕੀਤੀ ਸੀ ਉਹਦੇ ਉੱਪਰ ਮੈਂ ਐਨਾਲਿਸਿਸ ਕੀਤਾ। ਮੈਂ ਇਕਨੋਮਿਕਸ ਪੜ੍ਹੀ, ਜੀਓਗ੍ਰਾਫੀ ਪੜ੍ਹੀ, ਫਿਰ ਮੈਂ masters degree of economics join ਕੀਤੀ, ਫਿਰ ਮੈਂ ਬਿਜ਼ਨਸ ਮੈਨੇਜਮੈਂਟ ਕੀਤੀ। ਪਰ ਮੈਂ ਦੇਖਿਆ ਕਿ ਮੈਨੂੰ ਭੁੰਦੂ ਹਾਂ ਮੈਂ, ਮੈਨੂੰ ਪਤਾ ਹੀ ਨਹੀਂ, ਮੈਂ ਇੱਕ ਪੁਲਿਸ ਹਵਲਦਾਰ ਦੇਖ ਕੇ ਡਰ ਜਾਂਦਾ, ਉਹ ਮੈਨੂੰ ਡਰਾਉਂਦੇ ਨੇ, ਰਿਸ਼ਵਤਾਂ ਮੰਗਦੇ ਨੇ, ਇਹ ਕਿਉਂ ਹੋ ਰਿਹਾ? ਫਿਰ ਮੈਂ ਕਿਹਾ ਵੀ ਪੜ੍ਹਾਈ ਲੋਕਤੰਤਰ ਦੀ ਪੜ੍ਹਾਉਣੀ ਸ਼ੁਰੂ ਕਰੋ। ਫਿਰ ਅਸੀਂ ਸਾਰੇ ਅਲਫਾਬੈਟ ਪਹਿਲਾਂ ਬਦਲੇ, A for apple, B for bat, C for cat, D for dog ਬੰਦ ਕਰਕੇ ਇਹ ਫਿਰ ਮੈਂ ਨਵੀਂ ਕਿਤਾਬ ਲਿਖੀ
ਜਿਹਦੇ ਵਿੱਚ ਕਨਸਟੀਟਿਊਸ਼ਨ ਦੇ ਰਾਈਟਸ ਤੇ ਬਾਕੀ ਸਾਰਾ ਕੁਝ ਐਡ
ਇੰਪਾਵਰਮੈਂਟ। ਇਹ ਬੇਸਿਕ ਹੈ ਬੁੱਕ। ਉਹ ਇਹ ਬੁੱਕ ਦੇਖੋ, ਇਹ ਦੋ ਬੁੱਕਸ ਆਪਣੇ ਆਪ ਵਿੱਚ ਕੰਪਲੀਟ ਤੁਹਾਡੇ ਵਾਸਤੇ ਐਜੂਕੇਸ਼ਨ ਹੈ ਕਾਫੀ ਹੱਦ ਤੱਕ ਕੰਪਲੀਟ ਤਾਂ ਕੁਝ ਵੀ ਨਹੀਂ ਹੁੰਦਾ।
ਜੀ।
ਤੇ ਇਹ ਫਿਰ ਅਸੀਂ ਜਦੋਂ ਬੁੱਕ ਤਿਆਰ ਕੀਤੀ ਨਾ ਜੀ, ਇਹਦੇ ਵਿੱਚ ਅਸੀਂ ਅਲਫਾਬੈਟ ਦਾ ਨਵੇਂ ਚਾਰਟ ਤਿਆਰ ਕੀਤੇ, ਜਿਹਦੇ 'ਚ ਅਸੀਂ A for Apple ਦੀ ਜਗ੍ਹਾ A for administration ਕੀਤਾ, B for boy ਦੀ ਜਗ੍ਹਾ B for ballot box, C for cat ਦੀ ਜਗ੍ਹਾ C for constitution, D for dog ਦੀ ਜਗ੍ਹਾ ਡੈਮੋਕ੍ਰੇਸੀ, E for elephant ਦੀ ਜਗ੍ਹਾ ਇਲੈਕਸ਼ਨ। ਤੁਸੀਂ ਦੇਖੋ ਕਿ ਜਿਹੜੇ ਬੜੇ ਸਾਰੇ ਅਲਫਾਬੈਟ ਹੈ ਨਾ, ਉਹ ਜਾਨਵਰਾਂ ਨਾਲ ਜੁੜੇ ਹੋਏ ਆ। ਔਰ ਬੜੀ ਸਾਈਕੋਲੋਜੀਕਲ ਸਟੱਡੀਜ਼ ਹੈ ਕਿ ਜਿੱਦਾਂ ਦੇ ਤੁਹਾਨੂੰ ਸਟੱਡੀ ਕਰੋਗੇ, ਤੁਹਾਡੀ ਉੱਦਾਂ ਦੀ ਪ੍ਰਵਿਰਤੀ ਬਣ ਜਾਏਗੀ। ਤੇ ਅਸੀਂ ਡੈਮੋਕ੍ਰੇਸੀ ਦੀ ਪ੍ਰਵਿਰਤੀ ਤੇ ਪੈਦਾ ਕਰਦੇ ਪਏ, D for democracy ਪੜ੍ਹਾ ਕੇ, C for constitution, ਔਰ ਬੜੇ ਪ੍ਰੈਕਟੀਕਲ ਤਰੀਕੇ ਨਾਲ ਪੜ੍ਹਾਉਂਦੇ ਹਾਂ। D for democracy ਇੱਦਾਂ ਇੱਦਾਂ ਨਹੀਂ ਪੜ੍ਹਾਉਂਦੇ ਵੀ government by people, for people, of people, government ਸਾਡੇ ਦੁਆਰਾ, ਸਾਡੇ ਵਾਸਤੇ, ਸਾਡੇ ਥਰੂ ਨਾ। ਕਿਉਂਕਿ ਸਵਾਲ ਹੁੰਦਾ ਵੀ ਜੇ ਗਵਰਨਮੈਂਟ ਮੇਰੀ, ਮੇਰੇ ਦੁਆਰਾ, ਮੇਰੇ ਵਾਸਤੇ, ਤੇ ਫਿਰ ਮੇਰੇ ਤੋਂ ਰਿਸ਼ਵਤ ਕਿਉਂ ਮੰਗਦੀ ਪਈ ਹੈ, ਮੈਨੂੰ ਤੰਗ ਪਰੇਸ਼ਾਨ ਕਿਉਂ ਕਰਦੀ ਪਈ ਹੈ, ਰੂਲ ਇੱਦਾਂ ਦੇ ਕਿਉਂ ਬਣਾ ਰਹੀ ਹੈ ਕਿ ਮੇਰੀ ਬੇਸਿਕ ਨੀਡਸ ਨਹੀਂ ਪੂਰੀਆਂ ਹੋ ਰਹੀਆਂ, ਫਿਰ ਗਵਰਨਮੈਂਟ ਮੇਰੀ ਕਿੱਦਾਂ? ਅਸੀਂ ਸ਼ੁਰੂ ਤੋਂ ਸਿਸਟਮ ਸਿਖਾਉਂਦੇ ਹਾਂ। D for democracy ਕੀ ਹੈ, ਜਿਹਦੇ ਵਿੱਚ E for election ਹੁੰਦਾ ਹੈ, ਉਹ 'ਚ V for vote ਪੈਂਦੀ ਹੈ, ਜਿਹਨੂੰ ਜ਼ਿਆਦਾ ਵੋਟਾਂ ਮਿਲਣਗੀਆਂ E for elect ਹੋਏਗਾ, ਜਿਹੜਾ E for elect ਹੋਏਗਾ G for government ਬਣਾਏਗਾ। ਹੁਣ ਗਵਰਨਮੈਂਟ ਕਿੱਦਾਂ ਚੱਲੇਗੀ, ਪੈਸਾ ਕਿੱਥੋਂ ਆਏਗਾ? ਮੇਰਾ T for tax ਦਾ ਪੈਸਾ ਜਾਏਗਾ ਗਵਰਨਮੈਂਟ ਕੋਲੇ। ਹੁਣ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਤੀ, T for tax ਦਾ ਪੈਸਾ ਦੇਤਾ।